ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਗੁਰਾਂ ਦੀ ਬਾਣੀ ਸਾਨੂੰ ਬੜੀ ਪਿਆਰੀ ਲੱਗਦੀ। ਗੁਰਾਂ ਦੀ ਬਾਣੀ ਸਾਨੂੰ ਬੜੀ ਪਿਆਰੀ ਲੱਗਦੀ। ਸੁਧ ਬੁੱਧ ਭੁੱਲ ਗਈ ਏ ਸਾਨੂੰ ਇਸ ਜੱਗ ਦੀ। ਮਿੱਠੇ ਮਿੱਠੇ ਬੋਲਾਂ ਨਾਲ ਮਸਤ ਬਣਾਵਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਨਾਮ ਵਾਲਾ ਤੀਰ ਜਦੋਂ ਸੀਨੇ ਵਿੱਚ ਲੱਗਦਾ, ਨਾਮ ਵਾਲਾ ਤੀਰ ਜਦੋਂ ਸੀਨੇ ਵਿੱਚ ਲੱਗਦਾ, ਛਮ ਛਮ ਅੱਖੀਆਂ ਚੋਂ ਨੀਰ ਪਿਆ ਵਗਦਾ। ਸਤਿਗੁਰ ਜੀ ਆਵਣਗੇ ਤੇ ਗਲੇ ਨਾਲ ਲਾਣਗੇ। ਗੁਰਾਂ ਤੋਂ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਦੁਨੀਆ ਦਿਆਂ ਤਾਨੇ ਨਾਲ ਦਿਲ ਜ਼ਖਮੀ ਹੋ ਗਿਆ। ਦੁਨੀਆ ਦਿਆਂ ਤਾਨਿਆਂ ਨਾਲ ਦਿਲ ਜ਼ਖਮੀ ਹੋ ਗਿਆ। ਸਤਿਗੁਰ ਵੈਦ ਬਣ ਕੇ ਕੋਲ ਖਲੋ ਗਿਆ। ਸਤਿਗੁਰ ਵੈਦ ਬਣ ਕੇ ਕੋਲ ਖਲੋ ਗਿਆ। ਜ਼ਖਮਾਂ ਨੂੰ ਧੋਵਣਗੇ ਤੇ ਮਰ੍ਹਮ ਲਗਾਣਗੇ, ਗੁਰਾਂ ਤੋਂ ਬਗੈਰ ਅਸੀਂ ਕਿਸੇ ਨੂੰ ਨਹੀਂ ਜਾਣਦੇ। ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਦਿਲ ਕਰੇ ਰੱਜ ਰੱਜ ਦਰਸ਼ਨ ਪਾ ਲਵਾਂ, ਦਿਲ ਕਰੇ ਰੱਜ ਰੱਜ ਦਰਸ਼ਨ ਪਾ ਲਵਾਂ। ਅੱਖੀਆਂ ਨੂੰ ਖੋਲ੍ਹ ਕੇ ਤੇ ਦਿਲ 'ਚ ਵਸਾ ਲਵਾਂ। ਅੱਖੀਆਂ ਨੂੰ ਖੋਲ੍ਹ ਕੇ ਤੇ ਦਿਲ 'ਚ ਵਸਾ ਲਵਾਂ। ਜਿਹੜੇ ਨਾਮ ਜਪਦੇ ਨੇ, ਉਹੀਓ ਤਰ ਜਾਣਗੇ। ਗੁਰਾਂ ਤੋਂ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਗੁਰਾਂ ਤੋਂ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਸਾਡਾ ਨਾ ਕੋਈ ਲੋਕੋ, ਅਸੀਂ ਨਹੀਂ ਜਹਾਨ ਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ। ਗੁਰਾਂ ਦੇ ਬਗੈਰ ਅਸੀਂ ਕਿਸੇ ਨੂੰ ਨਾ ਜਾਣਦੇ।